ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਬੰਗਾ ਹਲਕਾ ਦੇ ਮਸ਼ਹੂਰ ਚੈਨਲ Punjab 78 ਤੇ ਸਮੁੱਚੀ ਚੈਨਲ ਦੀ ਟੀਮ ਤੇ ਨਾਲ ਹੀ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਆਖਦਾ ਹਾਂ। ਤੇ ਨਾਲ ਦੀ ਨਾਲ ਮੈਂ ਦੱਸਣਾ ਚਾਹੁੰਦਾ ਹਾਂ ਤੇ ਪਿੰਡ ਇਹ ਵੀਡੀਓ ਰਿਕਾਰਡਿੰਗ ਮੈਂ ਮੀਡੀਆ ਨੂੰ ਭੇਜ ਰਿਹਾ ਇੱਥੇ ਵਿਦੇਸ਼ ਡੈਨਮਾਰਕ ਤੋਂ। ਤੇ ਰਿਗਾਰਡਿੰਗ ਹੈਗੀ ਆ ਜਿਹੜਾ 29/4/24 ਨੂੰ Punjab 78 ਚੈਨਲ ਵਾਲਿਆਂ ਨੇ ਕਵਰੇਜ ਕੀਤੀ ਸੀ ਪਿੰਡ ਮਹਿਰਮਪੁਰ ਬਲਾਕ ਬੰਗਾ 'ਚ, ਜਿਹੜਾ ਪੰਚਾਇਤੀ ਰਸਤਾ ਸੀ ਉਸ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ ਇੱਕ ਧਿਰ ਨੇ, ਤੇ ਨਾਲ ਪਿੱਛੇ ਸ਼ਾਮਲਾਤ ਸੀ ਉਸ ਦੇ ਉੱਤੇ ਨਜਾਇਜ਼ ਕਬਜ਼ਾ ਸੀ, ਉਸ ਦੇ ਰਿਗਾਰਡਿੰਗ ਇਹ ਵੀਡੀਓ ਕਲਿੱਪ ਮੈਂ ਭੇਜ ਰਿਹਾ। ਤੇ ਨਾਲ ਦੀ ਨਾਲ ਮੈਂ ਸਮੁੱਚੇ ਬੰਗਾ ਹਲਕਾ ਦੇ ਵਸਨੀਕਾਂ ਨੂੰ ਦੱਸਣਾ ਚਾਹੁੰਦਾ ਕਿ ਰਸਤਾ ਹੁਣ ਪੰਚਾਇਤ ਦੇ ਅਧੀਨ ਹੋ ਗਿਆ ਆ ਤੇ ਪੰਚਾਇਤ ਨੇ ਮਨਰੇਗਾ ਵਰਕਰ ਲਾ ਕੇ ਸਫਾਈ ਵੀ ਕਰਾਤੀ ਆ ਤੇ ਫੋਟੋਆਂ ਇਸ ਵੀਡੀਓ ਕਲਿੱਪ ਨਾਲ ਆ ਰਹੀਆਂ। ਤੇ ਜਿਹੜੇ ਮੈਂ ਡਾਕੂਮੈਂਟ ਪੇਪਰਾਂ ਦੇ ਨੰਬਰ ਬੋਲੂੰਗਾ, ਉਹ ਵੀ ਮੈਂ ਇਸ ਚੈਨਲ ਵਾਲਿਆਂ ਦੇ ਜਿਹੜੇ ਪੱਤਰਕਾਰ ਸਾਹਿਬਾਨ ਆ ਉਹਨਾਂ ਨੂੰ ਭੇਜ ਰਿਹਾ ਤੇ ਬੇਨਤੀ ਕਰਦਾ ਤੇ ਵੀਡੀਓ ਦੇ ਵਿੱਚ ਉਹ ਪੱਤਰ ਜ਼ਰੂਰ ਨਾਲ ਐਡ ਕਰਿਓ। ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਕਿ ਮਿਤੀ 9/3/23 ਨੂੰ BDPO block Banga ਨੇ ਗ੍ਰਾਮ ਪੰਚਾਇਤ ਪਿੰਡ ਮਹਿਰਮਪੁਰ ਦੀ ਹਾਜ਼ਰੀ ਦੇ ਵਿੱਚ ਇਸ ਪੰਚਾਇਤੀ ਰਸਤੇ ਤੋਂ ਨਜਾਇਜ਼ ਕਬਜ਼ਾ ਦੂਰ ਕਰਵਾ ਕੇ ਤੇ ਸ਼ਾਮਲਾਤ ਤੋਂ ਦੂਰ ਕਬਜ਼ਾ ਕਰਾ ਕੇ ਪੰਚਾਇਤ ਦੇ ਹਵਾਲੇ ਕੀਤੀ ਸੀ। ਕਿਉਂਕਿ ਮੈਂ ਇੱਕ ਦਰਖਾਸਤ 2 ਸਾਲ ਪਹਿਲਾਂ 2022 ਦੇ ਵਿੱਚ ਦਿੱਤੀ ਸੀ, 21 ਤੋਂ ਕੰਮ ਸ਼ੁਰੂ ਹੋਇਆ ਸੀ, ਕਿ ਮੇਰੇ ਪਿੰਡ ਦੇ ਨਰਿੰਦਰ ਸਿੰਘ ਬਾਲਾ ਨੇ ਗੁਰੂ ਘਰ ਨਾਲ ਪਿੱਛੇ ਲੱਗਦੇ ਛੱਪੜ ਨੂੰ ਨਜਾਇਜ਼ ਪੂਰ ਕੇ 2016-17 ਦੇ ਵਿੱਚ ਤੇ ਉੱਥੇ ਲੱਗੇ 40-50 ਦਰਖਤ ਵੱਢ ਕੇ ਨਜਾਇਜ਼ ਵੇਚੇ, ਇਸ ਦੀ ਜਾਂਚ ਕੀਤੀ ਜਾਵੇ। ਸੋ ਉਸ ਦੀ ਜਾਂਚ ਚੱਲਦੀ ਚੱਲਦੀ ਜਦੋਂ ਨਜਾਇਜ਼ ਕਬਜ਼ੇ ਦੂਰ ਕਰਵਾਏ ਸਨ BDPO ਸਾਹਿਬ ਨੇ, ਤਾਂ ਇਸ ਰਸਤੇ ਤੇ ਸ਼ਾਮਲਾਤ ਤੋਂ ਵੀ ਨਜਾਇਜ਼ ਕਬਜ਼ਾ ਦੂਰ ਕਰਵਾਇਆ ਸੀ। ਪਰ ਜਦੋਂ ਮੈਨੂੰ ਪਤਾ ਲੱਗਾ ਕਿ ਧਿਰ ਉੱਥੇ ਪਿੰਡ ਵਾਸੀ ਕਿਸੇ ਵੀ ਵਸਨੀਕ ਨੂੰ ਵੜਨ ਨਹੀਂ ਦੇ ਰਹੇ, ਤਾਂ ਮੈਂ ਅਪ੍ਰੈਲ 2023 ਦੇ ਵਿੱਚ ਇੱਕ ਈਮੇਲ ਰਾਹੀਂ ਦਰਖਾਸਤ BDPO ਸਾਹਿਬ, ADC ਸਾਹਿਬ, DC ਸਾਹਿਬ ਨੂੰ ਦਿੱਤੀ ਸੀ ਤੇ ਉਸ ਦੇ ਸਬੰਧ ਵਿੱਚ ਪੱਤਰ ਨੰਬਰ 1350/51 ਮਿਤੀ 18/5/23 ਪੰਚਾਇਤ ਨੂੰ ਜਾਰੀ ਹੋਇਆ ਸੀ BDPO ਸਾਹਿਬ ਵੱਲੋਂ। ਪੱਤਰ ਦੇ ਉੱਤੇ ਦਸਤਖਤ ਹਨ ਬਰਿੰਦਰ ਕੌਰ ਸਰਪੰਚ ਤੇ ਬਿਸ਼ੰਬਰ ਦਾਸ ਸੈਕਟਰੀ ਦੇ, ਤੇ ਸਾਫ਼ ਲਿਖਿਆ ਸੀ ਕਿ ਰਸਤਾ ਪੰਚਾਇਤੀ ਆ, ਪੰਚਾਇਤ ਇਸ ਦੀ ਦੇਖਭਾਲ ਕਰੇ ਤੇ ਜੇ ਕੋਈ ਧਿਰ ਇਸ ਤੇ ਕਬਜ਼ਾ ਕਰਦੀ ਹੈ ਤੁਰੰਤ ਵਿਭਾਗ ਨੂੰ ਦੱਸਿਆ ਜਾਵੇ, ਨਹੀਂ ਤਾਂ ਪੰਚਾਇਤ ਖਿਲਾਫ ਅਨੁਸ਼ਾਸਨੀ ਕਾਰਵਾਈ ਕੀਤੀ ਜਾਵੇਗੀ। ਪਰ ਜਦੋਂ ਕੋਈ ਮਨਰੇਗਾ ਵਰਕਰ ਨਹੀਂ ਲੱਗਾ, ਕੋਈ ਰਸਤੇ ਦਾ ਮਤਾ ਨਹੀਂ ਪਾਇਆ ਪੱਕਾ ਕਰਾਉਣ ਲਈ, ਫਿਰ ਅਸੀਂ NRIਆਂ ਨੇ ਇਕੱਠੇ ਹੋ ਕੇ ਕੰਕਰੀਟ ਵੱਟਾ ਉੱਥੇ ਸਟਾਇਆ ਸੀ ਨਵੰਬਰ 2023 ਚ, ਤੇ ਵਿਰੋਧੀ ਧਿਰ ਮਨਜੀਤ ਕੌਰ ਤੇ ਤਲਵੀਰ ਸਿੰਘ ਵੱਲੋਂ ਰੋਕ ਦਿੱਤਾ ਗਿਆ ਕਿ ਇਸ ਰਸਤੇ ਦਾ ਸਾਡਾ ਪੰਚਾਇਤੀ, ਇਸ ਰਸਤੇ ਦਾ ਮਾਨਯੋਗ ਅਦਾਲਤ ਵਿੱਚ ਕੇਸ ਚੱਲਦਾ ਆ ਤੇ ਉੱਥੇ ਵੱਟਾ ਨਹੀਂ ਪੈਣ ਦਿੱਤਾ ਗਿਆ। ਫਿਰ ਜਿਹੜਾ ਮੈਂ ਕੇਸ ਦੀ ਗੱਲ ਕਰਾਂ, ਕੇਸ ਜਿਹੜਾ ਆ, ਅਸੀਂ ਮਾਨਯੋਗ ਅਦਾਲਤ ਵਿੱਚੋਂ ਨਕਸ਼ਾ ਲਿਆ ਹੋਇਆ, ਜਿੱਥੇ ਲਾਲ ਰੰਗ ਦਾ ਮਾਰਕ ਆ, ਇਹ ਕੇਸ ਸਾਂਝੇ ਖੂਹ ਦੇ ਤੋੜ ਸੰਬੰਧੀ ਆ। ਰਸਤੇ ਦਾ ਇਸ ਨਾਲ ਕੋਈ ਲੈਣ ਦੇਣ ਨਹੀਂ ਸੀ, ਤਾਂ ਹੀ ਹੁਣ ਇਹ ਰਸਤਾ ਪੰਚਾਇਤੀ ਬਣਿਆ। ਇਹ ਸਾਂਝੇ ਖੂਹ ਦੇ ਤੋੜ ਦੇ ਵਿੱਚ 40 ਬੰਦਿਆਂ ਦਾ ਹਿੱਸਾ ਆ ਤੇ ਜੇ ਹੁਣ ਆਪਾਂ ਉਹਨਾਂ ਦੀ ਕਈਆਂ ਦੇ ਬਜ਼ੁਰਗਾਂ ਦੀ ਮੌਤ ਹੋ ਚੁੱਕੀ ਆ, ਜੇ ਹੁਣ ਨਵੇਂ ਪਰਿਵਾਰਕ ਮੈਂਬਰ ਐਡ ਕਰੀਏ ਤਾਂ 70-80 ਬਣ ਜਾਣੇ ਆ। ਤੇ ਜੇ ਕਿਸੇ ਧਿਰ ਦਾ 25 ਮਰਲੇ ਖੂਹ ਦਾ ਤੋੜ ਆ, 40 ਬੰਦਿਆਂ ਦਾ, 38 ਤੋਂ 40 ਬੰਦਿਆਂ ਦਾ ਹਿੱਸਾ ਆ, ਦੋ ਦੋ ਡੇਢ ਡੇਢ ਮਰਲੇ ਆਉਣੇ ਆ। ਜੇ ਇੱਕ ਧਿਰ 25 ਮਰਲੇ ਦੇ ਵਿੱਚ 2 ਜਾਂ 3 ਮਰਲੇ ਦਾ ਹਿੱਸੇਦਾਰ ਬਣ ਕੇ ਕਹੇ ਵੀ ਮੈਂ ਸਾਰਿਆਂ ਨੂੰ ਇੱਥੋਂ ਬਣਨ ਤੋਂ ਰੋਕਾਂ ਜਾਂ ਇਹ ਇਕੱਲਾ ਹੀ ਮੇਰੇ ਖੂਹ ਦਾ ਤੋੜ ਆ, ਉਹ ਗਲਤ ਆ। ਤੇ ਹਜੇ ਤੱਕ ਮਾਨਯੋਗ ਅਦਾਲਤ ਨੇ ਇਸ ਖੂਹ ਦੇ ਤੋੜ ਦੇ ਸੰਬੰਧੀ ਸਟੇ ਵੀ ਨਹੀਂ ਦਿੱਤੀ ਵਿਰੋਧੀ ਧਿਰ ਨੂੰ। ਪਰ ਜਦੋਂ ਮੈਂ ਥਾਣੇ ਦਰਖਾਸਤ ਦਿੱਤੀ ਮਾਨਯੋਗ ਐਸਐਸਪੀ ਸਾਹਿਬ ਦਫ਼ਤਰ, ਤੇ ਉਸ ਦੀ ਜਾਂਚ ਨਿਰਮਲ ਸਿੰਘ ਏਐਸਆਈ ਥਾਣਾ ਸਦਰ ਬੰਗਾ ਨੇ ਕੀਤੀ। ਮੈਂ ਸਪਸ਼ਟ ਲਿਖਿਆ ਦਰਖਾਸਤ ਵਿੱਚ ਵੀ ਇਸ ਰਸਤੇ ਦਾ ਕਿਤੇ ਵੀ ਅਦਾਲਤ ਵਿੱਚ ਕੇਸ ਨਹੀਂ ਚੱਲ ਰਿਹਾ। ਜੇਕਰ ਵਿਰੋਧੀ ਧਿਰ ਇਹ ਗੱਲ ਕਹਿੰਦੀ ਆ ਕਿ ਇਸ ਰਸਤੇ ਸੰਬੰਧੀ ਮਾਨਯੋਗ ਅਦਾਲਤ ਵਿੱਚ ਕੇਸ ਪੈਂਡਿੰਗ ਹੈ, ਬਿਲਕੁਲ ਝੂਠ ਆ। ਵਿਰੋਧੀ ਧਿਰ ਤੋਂ ਡਾਕੂਮੈਂਟ ਸਬੂਤ ਨਾਲ ਲਿਆ ਜਾਵੇ, ਨਕਸ਼ਾ ਲਿਆ ਜਾਵੇ। ਪਰ ਏਐਸਆਈ ਸਾਹਿਬ ਨੇ ਕੋਈ ਸਬੂਤ ਨਹੀਂ ਲਿਆ, ਕੋਈ ਡਾਕੂਮੈਂਟ ਨਹੀਂ ਲਿਆ। ਜੋ ਵਿਰੋਧੀ ਧਿਰ ਨੇ ਆਪਣਾ ਬਿਆਨ ਲਿਖਾਇਆ, ਉਸ ਦੇ ਆਧਾਰ ਤੇ ਰਿਪੋਰਟ ਬਣਾ ਕੇ ਗਾਂਹ ਅੱਗੇ ਭੇਜ ਦਿੱਤੀ ਤੇ ਰਿਪੋਰਟ ਗਾਂਹ ਭੇਜੀ ਗਈ ਡੀਐਸਪੀ ਸਾਹਿਬ ਕੋਲ। ਡੀਐਸਪੀ ਸਾਹਿਬ ਨੇ ਵੀ 259 ਨੰਬਰ ਰਿਪੋਰਟ, ਸਿੱਟਾ ਰਿਪੋਰਟ ਮਿਤੀ 11/1/24 ਨੂੰ ਜਾਰੀ ਕਰਕੇ ਅੱਗੇ ਐਸਐਸਪੀ ਸਾਹਿਬ ਦਫ਼ਤਰ ਫੋਰਵਰਡ ਕਰ ਦਿੱਤੀ ਤੇ ਥੱਲੇ ਸਪਸ਼ਟ ਲਿਖ ਦਿੱਤਾ ਕਿ ਇਸ ਗੁਰੂ ਘਰ ਨਾਲ ਲੱਗਦੇ ਰਸਤੇ ਦਾ ਮਾਨਯੋਗ ਅਦਾਲਤ ਵਿੱਚ ਕੇਸ ਚੱਲ ਰਿਹਾ ਤੇ ਦੋਵੇਂ ਧਿਰਾਂ ਕੇਸ ਦੀ ਪੈਰਵਾਈ ਜਿਹੜੀ ਆ ਉਹ ਮਾਨਯੋਗ ਅਦਾਲਤ ਵਿੱਚ ਕਰਨ, ਜੋ ਕਿ ਬਿਲਕੁਲ ਝੂਠ ਹੈ। ਔਰ ਇਸ ਰਿਪੋਰਟ ਨੂੰ ਮੈਂ ਚੈਲੰਜ ਕੀਤਾ ਹੋਇਆ ਤੇ ਕਰਾਂਗਾ ਵੀ। ਤੇ ਉਸ ਤੋਂ ਬਾਅਦ ਦੇ ਵਿੱਚ ਪਿੰਡ ਦੇ ਮੌਜੂਦਾ ਪੰਚ ਜੋਗਾ ਸਿੰਘ, ਮੌਜੂਦਾ ਪੰਚ ਮਨਜੀਤ ਕੌਰ ਤੇ ਚੌਂਕੀਦਾਰ ਪਿਆਰਾ ਰਾਮ, ਇਹਨਾਂ ਨੇ ਵੀ ਥਾਣਾ ਸਦਰ ਨਿਰਮਲ ਸਿੰਘ ਏਐਸਆਈ ਕੋਲ ਝੂਠਾ ਬਿਆਨ ਦਰਜ ਕਰਾਤਾ ਕਿ ਇਸ ਰਸਤੇ ਸੰਬੰਧੀ ਮਾਨਯੋਗ ਅਦਾਲਤ ਵਿੱਚ ਕੇਸ ਚੱਲਦਾ ਆ। ਤੇ ਇਹ ਬਿਆਨ ਜਿਹੜਾ ਆ ਚੌਂਕੀਦਾਰ ਪਿਆਰਾ ਰਾਮ ਦਾ ਵੀ ਦੇਖ ਲਓ, ਤੇ ਇਹ ਮੈਂ ਨਾਲ ਫੋਟੋਆਂ ਪੱਤਰਕਾਰ ਸਾਹਿਬ ਨੂੰ ਭੇਜੂੰਗਾ ਕਿ ਵਿੱਚ ਐਡ ਕਰਿਓ ਜਰੂਰ ਵੀਡੀਓ ਦੇ। ਤੇ ਹੁਣ ਮੈਂ ਜਿਹੜੀ ਦਰਖਾਸਤ ਆ ਉਹ ਇਹਨਾਂ ਦੇ ਖਿਲਾਫ, ਪੰਚਾਂ ਖਿਲਾਫ ਵੀ ਦਿੱਤੀ ਆ, ਨਿਰਮਲ ਸਿੰਘ ਏਐਸਆਈ ਖਿਲਾਫ ਵੀ ਆ, ਕਿ ਇਹਨਾਂ ਨੇ ਝੂਠਾ ਬਿਆਨ ਦੇ ਕੇ ਡੀਐਸਪੀ ਸਾਹਿਬ ਦਫ਼ਤਰ ਤੋਂ ਗਲਤ ਰਿਪੋਰਟ ਤਿਆਰ ਕਰਕੇ ਪੰਚਾਇਤੀ ਰਸਤੇ ਨੂੰ ਇੱਕ ਕਿਸਮ ਦਾ ਵਿਰੋਧੀ ਧਿਰ ਨੂੰ ਨਜਾਇਜ਼ ਕਬਜ਼ਾ ਕਰਵਾ ਦਿੱਤਾ ਸੀ। ਜਦੋਂ ਮੈਨੂੰ ਪੁਲਿਸ ਵਿਭਾਗ ਤੋਂ ਇਨਸਾਫ ਨਹੀਂ ਮਿਲਿਆ ਤਾਂ ਮੈਂ ਸਪੈਸ਼ਲ ਪੰਜਾਬ ਆਇਆ, ਮਾਨਯੋਗ ਡਾਇਰੈਕਟਰ ਸਾਹਿਬ ਦੇ ਦਫ਼ਤਰ ਦਾ ਦਰਖਾਸਤ ਦਿੱਤੀ। ਉਸ ਦਰਖਾਸਤ ਦੇਣ ਤੋਂ ਬਾਅਦ ਇਨਕੁਆਇਰੀ ਮਾਨਯੋਗ ਏਡੀਸੀ ਸਾਹਿਬ ਤੇ ਡੀਸੀ ਸਾਹਿਬ ਤੇ ਡੀਡੀਪੀਓ ਸਾਹਿਬ, ਜ਼ਿਲ੍ਹਾ ਪ੍ਰੀਸ਼ਦ ਸੈਕਟਰੀ ਸਾਹਿਬ ਨੇ ਕੀਤੀ ਤੇ ਉਸ ਦੇ ਵਿੱਚ ਪੱਤਰ ਨੰਬਰ 458 12/3/24 ਜਾਰੀ ਕਰਕੇ ਬੀਡੀਪੀਓ ਨੇ ਸਪਸ਼ਟ ਲਿਖ ਦਿੱਤਾ ਕਿ ਇਹ ਪੰਚਾਇਤੀ ਰਸਤਾ ਪੰਚਾਇਤ ਅਧੀਨ ਆ, ਗ੍ਰਾਮ ਪੰਚਾਇਤ ਦੀ ਮੌਜੂਦਗੀ 'ਚ ਮੌਕਾ ਦੇਖਿਆ ਗਿਆ, ਇਸ ਤੇ ਕਿਸੇ ਦਾ ਕਬਜ਼ਾ ਨਹੀਂ ਹੈ। ਤੇ ਹੁਣ 17/6/24 ਨੂੰ ਜ਼ਿਲ੍ਹਾ ਪ੍ਰੀਸ਼ਦ ਸੈਕਟਰੀ ਮੈਡਮ ਜੀ ਨੇ, ਜਿਨ੍ਹਾਂ ਨੇ 29/4/24 ਨੂੰ ਮੌਕਾ ਦੇਖਿਆ ਸੀ ਤੇ ਉਹਨਾਂ ਨੇ ਸਾਰੇ ਪਿੰਡ ਦੇ ਮੋਹਤਬਰ ਬੰਦੇ ਪੰਚਾਇਤ ਬੁਲਾਈ ਸੀ, ਸਾਰਿਆਂ ਨੇ ਸੱਚ ਦੱਸਤਾ ਕਿ ਰਸਤਾ ਪੰਚਾਇਤੀ ਆ। ਇੱਥੋਂ ਤੱਕ ਕਿ ਵਿਰੋਧੀ ਧਿਰ ਤਲਵੀਰ ਸਿੰਘ ਵੀ ਸਾਈਨ ਕਰਕੇ ਆਇਆ ਕਿ ਰਸਤਾ ਪੰਚਾਇਤੀ ਆ, ਜਿਹੜਾ ਗੁਰੂ ਘਰ ਸਿੰਘ ਸਭਾ ਦੇ ਪਿੱਛੇ ਲੱਗਦਾ। ਚਲੋ ਠੀਕ ਆ, ਨਵੰਬਰ ਤੋਂ ਲੈ ਕੇ ਅੱਜ ਤੱਕ ਤਕਰੀਬਨ 8 ਮਹੀਨੇ ਮੈਨੂੰ ਕਾਨੂੰਨੀ ਲੜਾਈ ਲੜਨੀ ਪਈ ਆ ਇੱਕ NRI ਨੂੰ, ਪਰ ਮੇਰੇ ਪਿੰਡ ਵਾਸੀਆਂ ਨੂੰ ਇਹ ਰਸਤਾ ਜਿਹੜਾ ਕਿ 11 ਫੁੱਟ ਚੌੜਾ, ਤਕਰੀਬਨ 200 ਫੁੱਟ ਲੰਬਾ ਆ ਤੇ ਇਸ ਦੇ ਪਿੱਛੇ 5 ਮਰਲੇ ਸ਼ਾਮਲਾਤ ਲੱਗਦੀ, ਉਸ ਤੋਂ ਪਿੱਛੇ 35-40 ਮਰਲੇ ਹੋਰ ਸ਼ਾਮਲਾਤ ਆ।
ਸੋ ਇਸ ਦੇ ਸੰਬੰਧੀ ਮੈਂ ਪਿੰਡ ਵਾਸੀਆਂ ਨੂੰ ਇਨਸਾਫ ਲੈ ਕੇ ਦਿੱਤਾ ਆ ਤੇ ਗੁਰੂ ਮਹਾਰਾਜ ਦੀ ਕਿਰਪਾ ਹੋਈ ਆ, ਕਿਉਂਕਿ ਗੁਰੂ ਘਰ ਦੇ ਨਾਲ ਰਸਤਾ ਲੱਗਦਾ ਸੀ, ਇਹਨੂੰ ਪੱਕਾ ਕਰਾਉਣਾ ਬਹੁਤ ਜ਼ਰੂਰੀ ਸੀ। ਸੋ ਮੈਂ ਪਿੰਡ ਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਮੇਰਾ ਸਾਥ ਦਿੱਤਾ ਤੇ ਮੇਰੇ ਵਕੀਲ ਸਾਹਿਬ ਨੇ ਮੇਰਾ ਸਾਥ ਦਿੱਤਾ। ਤੇ ਨਾਲ ਦੀ ਨਾਲ ਮੈਂ ਦੱਸਣਾ ਚਾਹੁੰਦਾ, ਮਾਨਯੋਗ ਡਾਇਰੈਕਟਰ ਬਿਊਰੋ ਸਾਹਿਬ ਤੋਂ ਦਰਖਾਸਤ ਮਾਰਕ ਹੋ ਕੇ ਆਈ ਆ ਕਿ ਪੰਚਾਂ ਨੇ ਝੂਠਾ ਬਿਆਨ ਦਿੱਤਾ ਤੇ ਪਰਚਾ ਦਿਓ ਤੇ ਜਿਹੜੇ ASI ਨੇ ਗਲਤ ਰਿਪੋਰਟ ਤਿਆਰ ਕੀਤੀ ਉਸ ਦੀ ਵੀ ਜਾਂਚ ਕੀਤੀ ਜਾਵੇ। ਮੈਂ ਆਸ ਕਰਦਾ ਕਿ ਹੁਣ ਮੈਨੂੰ ਇਨਸਾਫ ਮਿਲੂਗਾ, ਨਹੀਂ ਇਨਸਾਫ ਮਿਲੂਗਾ ਤਾਂ ਮੈਂ ਦਿੱਲੀ ਜਾ ਕੇ ਵਿਦੇਸ਼ ਮੰਤਰਾਲੇ 'ਚ ਵੀ ਦਰਖਾਸਤ ਦਊਂਗਾ ਤੇ ਮਾਨਯੋਗ ਲੋੜ ਪੈਣ ਤੇ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਊਂਗਾ। ਸਮੁੱਚੇ ਪੰਚਾਇਤ ਵਿਭਾਗ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਪਿੰਡ ਵਾਸੀਆਂ ਨੂੰ ਇਨਸਾਫ ਦਿੱਤਾ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।